D I G Punjab ਰਾਜਪਾਲ ਵੱਲੋਂ ਸਿਵਲ ਹਸਪਤਾਲ ਪਠਾਨਕੋਟ ਵਿਖੇ ਬਣੇ ਨਸ਼ਾ ਛੁਡਾਊ ਕੇਂਦਰ ਦਾ ਦੌਰਾ ਕੀਤਾ ਗਿਆ। ਉੱਥੇ ਉਹਨਾਂ ਨੇ ਨਸ਼ਾ ਛੁਡਾਉਣ ਦੇ ਲਈ ਇਲਾਜ ਕਰਨ ਪਹੁੰਚੇ ਨੌਜਵਾਨਾਂ ਨਾਲ ਗੱਲਬਾਤ ਵੀ ਕੀਤੀ ਤੇ ਉਹਨਾਂ ਨੂੰ ਚੰਗੀ ਪ੍ਰੇਰਣਾ ਵੀ ਦਿੱਤੀ ਤੇ ਨਾਲ ਹੀ ਉਹਨਾਂ ਨੇ ਇਹ ਵੀ ਭਰੋਸਾ ਦਵਾਇਆ ਕਿ ਇਸ ਕੇਂਦਰ ਨੂੰ ਹੋਰ ਬਿਹਤਰ ਬਣਾਇਆ ਜਾਏਗਾ। ਉਹਨਾਂ ਨੇ ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਾ ਤੋਂ ਦੂਰ ਰੱਖਣ ਲਈ ਪੰਜਾਬ ਸਰਕਾਰ ਹਰ ਕੋਸ਼ਿਸ਼ ਕਰਦੀ ਪਈ ਹੈ ਤੇ ਪੁਲਿਸ ਵੀ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾ ਰਹੀ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਛਾਪੇਮਾਰੀ ਕਰਦਿਆਂ ਹੋਇਆਂ ਉਹਨਾਂ ਲੋਕਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਇਸ ਦਾ ਵਪਾਰ ਕਰਦੇ ਨੇ ਤੇ ਇੱਥੋਂ ਤੱਕ ਕਿ ਉਹਨਾਂ ਦੀਆਂ ਬਣੀਆਂ ਪ੍ਰਾਪਰਟੀਆਂ ਨੂੰ ਵੀ ਪੁਲਿਸ ਜ਼ਬਤ ਕਰਦੀ ਪਈ ਹੈ। ਉਹਨਾਂ ਨੇ ਕਿਹਾ ਕਿ ਅੱਜ ਖਾਸ ਤੌਰ ਤੇ ਉਹ ਨਸ਼ਾ ਛੁਡਾਊ ਕੇਂਦਰ ਪਠਾਨਕੋਟ ਵਿਖੇ ਪਹੁੰਚੇ ਨੇ ਤੇ ਉੱਥੇ ਉਹਨਾਂ ਨੇ ਪਹੁੰਚੇ ਮਰੀਜ਼ਾਂ ਨਾਲ ਗੱਲਬਾਤ ਵੀ ਕੀਤੀ ਤੇ ਜੇ ਕੋਈ ਕਮੀ ਇੱਥੇ ਉਹਨਾਂ ਨੂੰ ਨਜ਼ਰ ਆਉਂਦੀ ਹੈ ਤੇ ਉਹ ਚਾਹੁੰਦੇ ਨੇ ਕਿ ਇਸ ਕੇਂਦਰ ਨੂੰ ਹੋਰ ਬਿਹਤਰ ਬਣਾਇਆ ਜਾਵੇ, ਇਸ ਵਿੱਚ ਹੋਰ ਸੁਧਾਰ ਕੀਤਾ ਜਾਵੇ ਤੇ ਡਾਕਟਰਾਂ ਨੂੰ ਵੀ ਇਹ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਮਰੀਜ਼ਾਂ ਦੇ ਨਾਲ ਉਹ ਬਹੁਤ ਹੀ ਸਹੀ ਢੰਗ ਨਾਲ ਪੇਸ਼ ਆਉਣ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਦਿੱਕਤ ਨਾ ਹੋਵੇ ਤੇ ਉਹ ਆਪਣੀ ਜ਼ਿੰਦਗੀ ਵਿੱਚ ਮੁੜ ਪਰਤ ਲੈਣ।
ਸੋ ਜਿਹੜੀ ਡਰਾਈਵ ਥਰੂ ਆਊਟ ਸਟੇਟ ਚੱਲ ਰਹੀ ਹੈਗੀ ਆ ਨਸ਼ਿਆਂ ਦੇ ਵਿਰੁੱਧ, ਉਹ ਇੱਕ ਆਸਪੈਕਟ ਆਪਾਂ ਪਹਿਲਾਂ ਕਵਰ ਕੀਤਾ ਤੁਹਾਡੇ ਨਾਲ ਸਾਰਾ ਇਲਾਕੇ ਦੇ ਵਿੱਚ, ਤੇ ਜਿਹੜਾ ਉਹਦੇ ਵਿੱਚ ਮੇਨ ਇੰਪੋਰਟੈਂਟ ਕੰਮ ਹੈਗਾ ਉਹ ਇਹ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਸਾਡੇ ਡਾਕਟਰ ਸਾਹਿਬਾਨ ਕਰ ਰਹੇ ਹੈਗੇ ਆ, ਉਹ ਅੱਜ ਮੈਂ ਉਹਨਾਂ ਨੂੰ ਮਿਲਣ ਆਇਆ ਸੀਗਾ। ਉਹਨਾਂ ਨਾਲ ਬੜੀ ਲੰਬੀ ਗੱਲਬਾਤ ਹੋਈ ਹੈਗੀ ਆ ਔਰ ਜਿਹੜੇ ਇਨਮੇਟਸ ਨੇ ਇੱਥੇ ਇਸ ਕੇਂਦਰ ਦੇ ਵਿੱਚ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਆ ਔਰ ਇੱਕ ਰੂਪਰੇਖਾ ਜਿਹੜੀ ਹੈਗੀ ਆ ਉਹ ਜ਼ਿਲ੍ਹਾ ਪੱਧਰ ਦੇ ਉੱਪਰ ਔਰ ਉਸ ਤੋਂ ਬਾਅਦ ਅਸੀਂ ਆਪਣੀਆਂ ਜਿਹੜੀਆਂ ਰეკਮੈਂਡੇਸ਼ਨਸ ਨੇ ਉਹ ਸਟੇਟ ਪੱਧਰ ਦੇ ਉੱਪਰ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਲਾਗੂ ਕਰਾਵਾਂਗੇ ਤਾਂ ਜੋ ਜਿਹੜਾ ਪੰਜਾਬ ਹੈਗਾ ਉਹ ਇਹ ਨਸ਼ਾ ਮੁਕਤ ਹੋ ਸਕੇ।
ਸਰ, ਤੁਸੀਂ ਦੌਰਾ ਕੀਤਾ, ਕਿਆ ਕੋਈ ਕਮੀ ਪਾਈ ਗਈ ਅੰਦਰ?
ਮੈਂ ਕਮੀਆਂ ਦੇਖਣ ਨਹੀਂ ਆਇਆ ਦੋਸਤ, ਮੈਂ ਤਾਂ ਸਿਰਫ ਆਪਣਾ ਆਪ ਨੂੰ ਉਹ ਦੇਖਣ ਆਇਆ ਕਿ ਅਸੀਂ ਹੋਰ ਕਿਹੜਾ ਤਰੀਕੇ ਨੂੰ ਇੰਪਰੂਵ ਕਰ ਸਕਦੇ ਹਾਂ।
ਕਿਆ ਕਿਸੇ ਨੇ ਕੀਤਾ ਹੋਇਆ ਵੀ ਸਾਨੂੰ ਕੋਈ ਦਵਾਈ ਨਹੀਂ ਮਿਲ ਰਹੀ ਜਾਂ ਕਿਸੇ ਪ੍ਰਕਾਰ ਦਾ ਕਿਸੇ ਤਰ੍ਹਾਂ?
ਨੇ ਕਿਸੇ ਨੇ ਇਹੋ ਜਿਹਾ ਕੁਝ ਨਹੀਂ ਕਿਹਾ। ਅਸੀਂ ਤੇ ਆਪਣਾ ਡਾਟਾ ਇਕੱਠਾ ਕਰ ਰਹੇ ਹੈਗੇ ਆ ਕਿ ਇਹ ਚੀਜ਼ਾਂ ਨੂੰ ਹੋਰ ਬਿਹਤਰ ਕਿਵੇਂ ਬਣਾਇਆ ਜਾ ਸਕੇ।
ਸਰ, ਬਾਰਡਰ ਏਰੀਆ ਦੇ ਲਈ ਕੀ ਇੰਤਜ਼ਾਮ ਕੀਤੇ ਜਾ ਰਹੇ ਨੇ, ਜਿਹੜਾ ਕਿ ਨਸ਼ਾ ਪਾਰਲੇ ਪਾਸੋਂ ਜਿਹੜਾ ਕਿ ਪੰਜਾਬ ਦੇ ਵਿੱਚ ਲੈ ਕੇ ਆਉਂਦਾ?
ਇਹ ਆਪਣੀ ਗੱਲ ਹੋਈ ਸੀ ਉਦੋਂ ਤੁਸੀਂ ਉੱਥੇ ਸੀਗੇ ਕਿ ਉਹ ਸਾਰੇ ਜਿਹੜੇ ਇੰਤਜ਼ਾਮ ਨੇ ਉਹ ਪੁਲਿਸ ਦੇ ਅਲੱਗ ਤਰ੍ਹਾਂ ਅਸੀਂ ਕਰ ਰਹੇ ਹਾਂ, ਪਰ ਇਹ ਜਿਹੜੇ ਅੱਜ ਅਸਾਂ ਹੈਗੇ ਉਹ ਕੇਂਦਰ ਦੇ ਵਿੱਚ ਆਏ ਹਾਂ ਜਿੱਥੇ ਇਹ ਨਸ਼ਾ ਛਡਾਇਆ ਜਾਂਦਾ ਹੈਗਾ ਔਰ ਇਹਦੇ ਜਿਹੜੇ ਹੈਗੇ ਨੇ ਚੰਗੇ ਸਾਡੇ ਕੋਲ ਰਿਜ਼ਲਟਸ ਆਉਣ, ਉਹਨਾਂ ਚੀਜ਼ਾਂ ਨੂੰ ਅਸੀਂ ਅੱਜ ਧਿਆਨ 'ਚ ਕੇਂਦਰਿਤ ਕਰ ਰਹੇ ਹਾਂ।
ਸਰ, ਸੈਟੀਸਫਾਈਡ ਹੋ ਤੁਸੀਂ ਆਪਣੀ ਵਿਜ਼ਿਟ ਤੋਂ?
ਬਿਲਕੁਲ ਸੈਟੀਸਫਾਈਡ ਹੈ, ਬਹੁਤ ਅੱਛਾ ਕੰਮ ਹੋ ਰਿਹਾ।
Thank you.
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip-hop, freestyle, jazz, locking, popping, chess, horse riding, football, and so on. A and M's Gems Cambridge International School opposite Canada Palace near A and M Institutes, Jalandhar Dalhousie Bypass Road, Pathankot.